ਹਾਂਜੀ, ਤਾਂ ਅੱਜ ਦੀ ਵੀਡੀਓ ਵਿੱਚ ਅਸੀਂ ਉਸ ਸ਼ਖਸ ਬਾਰੇ ਗੱਲ ਕਰਾਂਗੇ ਜੋ ਕਿ ਕੁਸ਼ਤੀ ਦਾ ਇੱਕ ਟੌਪ ਦਾ ਮੱਲ ਹੈ ਤੇ ਜਿਸ ਨੂੰ ਕਿ ਅਸੀਂ ਲੈਜੈਂਡ ਵੀ ਕਹਿ ਸਕਦੇ ਹਾਂ, ਜਿਸ ਦਾ ਨਾਮ ਹੈ ਜੀ Jassa patti, ਜੋ ਕਿ ਪੱਟੀ ਤੋਂ ਬਿਲੋਂਗ ਕਰਦੇ ਹਨ ਤੇ ਹੁਣ ਉਹਨਾਂ ਨੇ ਕੁਸ਼ਤੀ ਤੋਂ ਸੰਨਿਆਸ ਲੈ ਲਿਆ ਹੈ। ਤੇ ਜੇਕਰ ਅਸੀਂ ਉਹਨਾਂ ਦੀ ਕੁਸ਼ਤੀ ਵਿੱਚ ਜਰਨੀ ਬਾਰੇ ਦੇਖੀਏ ਤਾਂ ਉਹਨਾਂ ਦੱਸਿਆ ਕਿ ਉਹਨਾਂ ਨੇ ਪਹਿਲੀ ਕੁਸ਼ਤੀ 13 ਸਾਲ ਦੀ ਉਮਰ ਵਿੱਚ 2006 ਦੇ ਵਿੱਚ ਛਿੰਝ ਘੁਲੀ ਸੀ ਤੇ ਉਹਨਾਂ ਦੀ ਪਹਿਲੀ ਵੱਡੀ ਪ੍ਰਾਪਤੀ 2009 ਵਿੱਚ ਉਹ ਸੀ ਜਿਸ ਵਿੱਚ ਉਹਨਾਂ ਨੇ ਮੋਟਰਸਾਈਕਲ ਜਿੱਤਿਆ ਸੀ। ਅਤੇ ਉਸ ਤੋਂ ਬਾਅਦ ਕੁਸ਼ਤੀ ਖੇਡਦਿਆਂ ਕਈ ਸੱਟਾਂ ਵੀ ਉਹਨਾਂ ਦੇ ਲੱਗੀਆਂ ਅਤੇ ਬਾਅਦ ਵਿੱਚ ਦੁਬਾਰਾ ਉਹਨਾਂ ਨੇ 2014 ਵਿੱਚ ਇੱਕ ਸੋਹਾਣਾ ਵਿਖੇ ਹੋਏ ਕੁਸ਼ਤੀ ਵਿੱਚ ਦੰਗਲ ਵਿੱਚ ਇੱਕ ਖਿਡਾਰੀ ਨੂੰ ਹਰਾ ਕੇ ਪਹਿਲਾ ਨੰਬਰ ਹਾਸਿਲ ਕੀਤਾ। ਅਤੇ ਉਹਨਾਂ ਨੇ ਦੱਸਿਆ ਕਿ ਮੈਂ ਅੱਜ ਜਿੰਨਾ ਵੀ ਨਾਮ ਕਮਾ ਚੁੱਕਿਆ ਹਾਂ, ਇਸ ਵਿੱਚ ਮੇਰੇ ਕੋਚ ਸਾਹਿਬ ਅਤੇ ਪਿਤਾ ਦਾ ਬਹੁਤ ਹੀ ਵੱਡਾ ਹੱਥ ਹੈ ਅਤੇ ਅਸੀਂ ਪਹਿਲਵਾਨੀ ਜਗਤ ਨਾਲ ਜੁੜੇ ਰਹਾਂਗੇ। ਤੇ ਦੱਸ ਦਈਏ ਕਿ ਉਹਨਾਂ ਨੇ 20 ਸਾਲ ਪਹਿਲਵਾਨੀ ਕੀਤੀ ਹੈ। ਹਾਂਜੀ, ਤੇ ਇਹ ਸੀ ਜੀ ਅੱਜ ਦੀ ਵੀਡੀਓ ਅਤੇ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤਾਂ ਸਾਡੇ ਚੈਨਲ Informative punjab ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਿਓ। ਅਤੇ ਜੇਕਰ ਤੁਸੀਂ Jassa patti ਦੀ ਬਾਇਓਗ੍ਰਾਫੀ ਬਾਰੇ ਪੂਰੀ ਡਿਟੇਲ ਵੀਡੀਓ ਚਾਹੁੰਦੇ ਹੋ ਤਾਂ ਕਮੈਂਟ ਵਿੱਚ ਯੈਸ ਜ਼ਰੂਰ ਲਿਖਿਓ। ਧੰਨਵਾਦ।